ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਸ਼ਾਮ ਦਾ ਵਲੌਗ, ਸ਼ਾਮ ਦੇ ਸਮੇਂ ਕੀ ਕੀ ਕੰਮ ਧੰਦੇ ਹੁੰਦੇ ਨੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨਾਲ ਆਪਾਂ ਤੁਹਾਨੂੰ ਦੇਵਾਂਗੇ ਜੀ ਰੈਸਪੀ ਚੌਲਿਆਂ ਦੇ ਦਾਣਿਆਂ ਦੀ, ਲੋਬੀਆ ਦੇ ਦਾਣਿਆਂ ਦੀ, ਜਿਹੜੀਆਂ ਫਲੀਆਂ ਪੱਕ ਜਾਂਦੀਆਂ ਨੇ ਉਹਨਾਂ ਦੇ ਬੀਜਾਂ ਦੀ ਸਬਜ਼ੀ ਆਪਾਂ ਕਿਵੇਂ ਬਣਾਉਣੀ ਆ। ਬਹੁਤ ਜ਼ਿਆਦਾ ਸਵਾਦ ਆ ਜਿਹੜੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਕਈ ਵਾਰੀ ਆਪਣੇ ਦਾਣਿਆਂ ਦੀ ਸਬਜ਼ੀ ਆ ਜਿਹੜੀ ਕਾਲੀ ਹੋ ਜਾਂਦੀ ਆ। ਅੱਜ ਮੈਂ ਤੁਹਾਨੂੰ ਬਿਲਕੁਲ ਅਲੱਗ ਤਰੀਕਾ ਦੱਸੂੰਗੀ ਜਿਹਦੇ ਨਾਲ ਬਿਲਕੁਲ ਆਪਣੀ ਆਮ ਸਬਜ਼ੀ ਵਰਗੀ ਸਬਜ਼ੀ ਬਣ ਕੇ ਤਿਆਰ ਹੋਊਗੀ, ਕਾਲੀ ਨਹੀਂ ਹੋਣੀ ਬਿਲਕੁਲ ਵੀ, ਲਾਲ ਲਾਲ ਤਰੀ ਬਣੂਗੀ ਆਪਣੀ ਸਬਜ਼ੀ ਦੀ। ਲਓ ਜੀ, ਇਹ ਮੀਡੀਅਮ ਸਾਈਜ਼ ਤੇ ਦੋ ਆਪਾਂ ਪਿਆਜ਼ ਕੱਟ ਲਏ ਤੇ ਪਹਿਲਾਂ ਆਪਾਂ ਲਸਣ ਛਿੱਲ ਕੇ ਰੱਖੀ ਹੋਈ ਸੀ, ਇਹਨੂੰ ਮੋਟੇ-ਮੋਟੇ ਕੱਟਾਂਗੇ ਕਿਉਂਕਿ ਆਪਾਂ ਇਹਨੂੰ ਕਰਾਂਗੇ ਜੀ ਚੌਪ ਚੌਪਰ ਦੇ ਵਿੱਚ। ਮੋਟੀਆਂ-ਮੋਟੀਆਂ ਫਾੜੀਆਂ ਮੈਂ ਕੱਟ ਲਈਆਂ। ਪਿਆਜ਼ ਥੋੜ੍ਹਾ ਜਿਹਾ ਜ਼ਿਆਦਾ ਪਾਉਣ ਨਾਲ ਤਰੀ ਵਾਲੀ ਜਿਹੜੀ ਸਬਜ਼ੀ ਹੁੰਦੀ ਆ ਉਹਦੀ ਤਰੀ ਆ ਜਿਹੜੀ ਸੰਘਣੀ ਹੋ ਜਾਂਦੀ ਆ। ਸੋ ਮੈਂ ਦੋ ਤਿੰਨ ਪਿਆਜ਼ ਪਾਉਣੀ ਹੁੰਦੀ ਆ, ਤੁਸੀਂ ਆਪਣੇ ਹਿਸਾਬ ਨਾਲ ਪਾਉਣੇ ਆ। ਲਓ ਜੀ, ਨਾਲ ਹੀ ਆਪਾਂ ਕੱਢਾਂਗੇ ਚੁੱਲ੍ਹੇ ਦੇ ਵਿੱਚੋਂ ਰਾਖ, ਜਿਹਨੂੰ ਸਵਾਹ ਵੀ ਕਹਿ ਦਿੰਦੇ ਆਪਾਂ। ਇਹ ਜਿਹੜੀ ਆਪਣੀ ਸੈਲਫ ਬਣਾਈ ਹੋਈ ਆ ਚੁੱਲ੍ਹੇ ਦੇ ਥੱਲੇ, ਜਿਹਦੇ ਉੱਤੇ ਆਪਾਂ ਸੌਰੀ ਚੁੱਲ੍ਹਾ ਰੱਖਿਆ ਹੋਇਆ, ਇਹਦੇ ਥੱਲੇ ਮੈਂ ਜਿਹੜੇ ਆਪਣੇ ਗੋਹੇ ਵਗੈਰਾ ਰੱਖ ਦਿੰਦੀ ਹਾਂ। ਫਿਰ ਮੀਂਹ ਵਗੈਰਾ ਦੇ ਵਿੱਚ ਬਿਲਕੁਲ ਵੀ ਭਿੱਜਦੇ ਨਹੀਂ ਹੈਗੇ, ਬੱਠਲ ਵਗੈਰਾ ਦੇ ਵਿੱਚ ਪਾ ਕੇ ਆਪਾਂ ਰੱਖ ਲਈਦੇ ਨੇ। ਅੱਜ ਤਕਰੀਬਨ ਦੁਪਹਿਰ ਤੱਕ ਆ ਜਿਹੜੀ ਕਿਣਮਿਣ ਹੋਈ, ਮੀਂਹ ਪਿਆ, ਸਵੇਰ ਦਾ ਲੱਗਿਆ ਸੀ ਚਾਰ ਕੁ ਵਜੇ ਦਾ, ਸਾਢੇ ਕੁ ਤਿੰਨ ਚਾਰ ਵਜੇ ਦਾ। ਲਓ ਜੀ, ਪਹਿਲਾਂ ਆਪਾਂ ਥੱਲੇ ਗੋਹੇ ਲਾ ਲਏ ਤੇ ਅੱਗ ਆਪਾਂ ਮਚਾ ਲਈ। ਸਬਜ਼ੀ ਆਪਾਂ ਬਣਾਵਾਂਗੇ ਚੁੱਲ੍ਹੇ ਤੇ। ਜਦੋਂ ਤੱਕ ਆਪਣੇ ਚੁੱਲ੍ਹੇ ਦੇ ਵਿੱਚ ਅੱਗ ਮੱਚਦੀ ਆ, ਇੱਧਰ ਆਪਾਂ ਕੜਾਹੀ ਦੇ ਥੱਲੇ ਗਾਰਾ ਲਾ ਲਾਂਗੇ ਤਾਂ ਕਿ ਜਿਹੜੀ ਕੜਾਹੀ ਆਪਣੀ ਸੜੇ ਨਾ, ਤੇ ਇਹਦੇ ਨਾਲ ਸਾਫ਼ ਕਰਨੀ ਬਹੁਤ ਜ਼ਿਆਦਾ ਸੌਖੀ ਹੋ ਜਾਂਦੀ ਹੈ। ਜਦੋਂ ਵੀ ਤੁਸੀਂ ਚੁੱਲ੍ਹੇ ਤੇ ਕੁਕਿੰਗ ਕਰਦੇ ਹੋ ਤਾਂ ਬਰਤਨ ਦੇ ਥੱਲੇ ਮਿੱਟੀ ਵਗੈਰਾ ਲਾ ਲਿਆ ਕਰੋ। ਆਪਣੇ ਬੰਨੀ ਜ਼ਿਆਦਾ ਮੀਂਹ ਨਹੀਂ ਪਿਆ, ਪਰ ਮੌਸਮ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਹੋ ਗਿਆ। ਤੁਸੀਂ ਜ਼ਰੂਰ ਦੱਸਿਓ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਤੇ ਕਿੰਨਾ ਕੁ ਮੀਂਹ ਪਿਆ ਤੁਹਾਡੇ ਵੱਲ। ਲਓ ਜੀ, ਜਿਹੜੇ ਪਿਆਜ਼ ਨੇ ਇਹਨੂੰ ਆਪਾਂ ਚੌਪਰ ਦੇ ਵਿੱਚ ਪਾ ਲਾਂਗੇ ਤੇ ਲਸਣ, ਹਰੀ ਮਿਰਚ ਤੇ ਅਦਰਕ ਨੂੰ ਆਪਾਂ ਕੁੱਟਾਂਗੇ, ਕਿਉਂਕਿ ਇਹ ਮੈਨੂੰ ਚੌਪ ਕੀਤਾ ਹੋਇਆ ਵਧੀਆ ਨਹੀਂ ਲੱਗਦਾ। ਕੱਲੀ ਲਸਣ ਜੇ ਆਪਾਂ ਸਬਜ਼ੀ ਦੇ ਵਿੱਚ ਕੁੱਟ ਕੇ ਪਾ ਦਿੰਦੇ ਹਾਂ ਤਾਂ ਬਹੁਤ ਸਾਰੇ ਮਸਾਲਿਆਂ ਦਾ ਕੰਮ ਕਰਦੀ ਆ, ਕਿਸੇ ਹੋਰ ਮਸਾਲੇ ਦੀ ਲੋੜ ਨਹੀਂ ਹੁੰਦੀ, ਗਰਮ ਮਸਾਲਾ, ਚਾਟ ਮਸਾਲਾ। ਲਓ ਜੀ, ਇਹ ਹੈਗੀਆਂ ਨੇ ਖੇਤੋਂ ਲਿਆਂਦੀਆਂ ਹੋਈਆਂ ਹਰੀਆਂ ਮਿਰਚਾਂ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਡੰਡੀਆਂ ਇਹਦੀਆਂ ਤੋੜਦੀ ਹਾਂ। ਸੁਕਾਉਣ ਤੋਂ ਬਾਅਦ ਆਪਾਂ ਇਹਨੂੰ ਲਿਫਾਫੇ ਦੇ ਵਿੱਚ ਪਾ ਕੇ ਫਰਿੱਜ 'ਚ ਰੱਖ ਦਾਂਗੇ, ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦੀਆਂ। ਡੰਡੀਆਂ ਤੋੜ ਕੇ ਧੋ ਦਿਆ ਕਰੋ, ਫਿਰ ਸੁਕਾ ਕੇ ਸਟੋਰ ਕਰਿਆ ਕਰੋ। ਲੰਬੇ ਸਮੇਂ ਤੱਕ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਕੜਾਹੀ ਆਪਾਂ ਰੱਖੀ ਹੋਈ ਆ, ਅੱਗ ਹੌਲੀ ਹੌਲੀ ਬਲ ਰਹੀ ਆ ਆਪਣੇ ਚੁੱਲ੍ਹੇ ਦੇ ਵਿੱਚ, ਤੇ ਆਪਾਂ ਉਦੋਂ ਤੱਕ ਲਸਣ ਵਗੈਰਾ ਨੂੰ ਕੁੱਟ ਕੇ ਤਿਆਰ ਕਰ ਲਾਂਗੇ। ਕੁੰਡੇ ਦੇ ਵਿੱਚ ਜਿਹੜਾ ਆਪਾਂ ਤਾਜ਼ਾ ਲਸਣ, ਹਰੀ ਮਿਰਚ ਕੁੱਟਦੇ ਹਾਂ, ਇਹਦਾ ਸਵਾਦ ਹੀ ਵੱਖਰਾ ਆਉਂਦਾ ਸਬਜ਼ੀ ਦੇ ਵਿੱਚੋਂ। ਤੁਸੀਂ ਜਿੰਨਾ ਮਰਜ਼ੀ ਮਿਕਸੀ ਵਗੈਰਾ ਦੇ ਵਿੱਚ ਕੁੱਟ ਕੇ ਪਾ ਲਓ, ਉਹ ਸਵਾਦ ਨਹੀਂ ਆਉਂਦਾ।
ਬਿਲਕੁਲ ਆਪਾਂ ਤੁਹਾਨੂੰ ਪੇਂਡੂ ਵੀਡੀਓ ਦੇਵਾਂਗੇ, ਜਿਵੇਂ ਪਿੰਡਾਂ ਦਾ ਰਹਿਣ ਸਹਿਣ, ਦਿਖਾਵੇ ਤੋਂ ਦੂਰ। ਸੋ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਪਹਿਲੀ ਵਾਰੀ ਆਏ ਹੋ, ਨਾਲ ਹੀ ਮੇਰੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਸਰ੍ਹੋਂ ਦਾ ਤੇਲ ਪਾਇਆ ਆਪਾਂ, ਨਾਰਮਲ ਤੜਕਾ ਪਾਵਾਂਗੇ ਜਿੰਨਾ ਕੁ ਆਪਾਂ ਪਾਉਂਦੇ ਹਾਂ ਸਬਜ਼ੀ ਦੇ ਵਿੱਚ, ਕਿਉਂਕਿ ਬਹੁਤਾ ਤੇਲ ਘਿਓ ਪਾਉਣ ਨਾਲ ਸਬਜ਼ੀ ਦੇ ਤੜਕੇ 'ਚ ਜ਼ਿਆਦਾ ਸਵਾਦ ਨਹੀਂ ਬਣਦੀ। ਜਦੋਂ ਚੰਗੀ ਤਰ੍ਹਾਂ ਤੇਲ 'ਚੋਂ ਧੂੰਆਂ ਉੱਠਣਾ ਸ਼ੁਰੂ ਹੋ ਗਿਆ ਸੀ ਤੇ ਉਸ ਤੋਂ ਬਾਅਦ ਆਪਾਂ ਜੀਰਾ ਪਾਇਆ, ਥੋੜ੍ਹਾ ਜਿਹਾ ਥੱਲੇ ਲਾ ਕੇ ਇਹਨੂੰ ਠੰਡਾ ਕਰ ਲਿਆ ਸੀ, ਕਿਉਂਕਿ ਜੇ ਜ਼ਿਆਦਾ ਗਰਮ ਤੇਲ ਦੇ ਵਿੱਚ ਆਪਾਂ ਜੀਰਾ ਪਾ ਦਈਏ ਸੜ ਜਾਂਦਾ। ਥੋੜ੍ਹਾ ਜਿਹਾ ਚਟਕਣ ਤੋਂ ਬਾਅਦ ਜੀਰੇ ਨੂੰ ਆਪਾਂ ਪਾਤੇ ਜੀ ਪਿਆਜ਼। ਇਹਨਾਂ ਨੂੰ ਆਪਾਂ ਪੰਜਾਹ ਕੁ ਪਰਸੈਂਟ ਭੁੰਨਾਂਗੇ। ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਅਦਰਕ ਲਸਣ ਦਾ ਪੇਸਟ। ਅੱਜ ਸਾਰਾ ਕੁਛ ਗਿੱਲਾ ਗਿੱਲਾ ਹੋਇਆ ਹੋਇਆ ਕਿਉਂਕਿ ਮੀਂਹ ਪੈ ਰਿਹਾ ਸੀ। ਚੁੱਲ੍ਹੇ ਨੂੰ ਆਪਾਂ ਕਵਰ ਕਰ ਦਿੰਦੇ ਹੁੰਦੇ ਹਾਂ, ਸੋ ਇਹ ਕਈ ਵਾਰੀ ਤਾਂ ਜ਼ਿਆਦਾ ਭਿੱਜ ਜਾਂਦਾ ਜੇ ਜ਼ਿਆਦਾ ਤੇਜ਼ ਬਾਰਿਸ਼ ਹੋਵੇ। ਅੱਜ ਇੰਨਾ ਜ਼ਿਆਦਾ ਨਹੀਂ ਭਿੱਜਿਆ ਸੀ, ਸੋ ਆਪਾਂ ਅੱਗ ਬਾਲ ਲਈ ਅਤੇ ਬਾਕੀ ਦੁਪਹਿਰ ਨੂੰ ਧੁੱਪ ਵੀ ਨਿਕਲ ਆਈ ਸੀ, ਜਿੰਨਾ ਕੁ ਭਿੱਜਿਆ ਸੀ ਉਨਾ ਕੁ ਸੁੱਕ ਗਿਆ। ਲਓ ਜੀ, ਆਪਾਂ ਹੁਣ ਪਾਵਾਂਗੇ ਕੁੰਡੇ ਦੇ ਵਿੱਚੋਂ ਪੇਸਟ ਹਰੀ ਮਿਰਚ, ਅਦਰਕ ਅਤੇ ਲਸਣ ਦਾ। ਬਹੁਤ ਸੋਹਣੀ ਜਿਹੜੀ ਸ਼ਾਮ ਸੀ, ਠੰਡਾ ਠੰਡਾ ਮੌਸਮ ਸੀ, ਬਹੁਤੀ ਜ਼ਿਆਦਾ ਗਰਮੀ ਨਹੀਂ ਸੀ। ਅਤੇ ਬਾਕੀ ਬਾਹਰ ਜਾਨਵਰ ਵਗੈਰਾ ਬੋਲਦੇ ਨੇ, ਚਿੜੀਆਂ ਵਗੈਰਾ, ਬਹੁਤ ਜ਼ਿਆਦਾ ਵਧੀਆ ਲੱਗਦਾ ਖੁੱਲ੍ਹੇ ਦੇ ਵਿੱਚ ਕੁਕਿੰਗ ਕਰਨਾ। ਖਾਸ ਕਰਕੇ ਗਰਮੀ ਦੇ ਮੌਸਮ ਵਿੱਚ ਅੰਦਰ ਵੜਨ ਨੂੰ ਬਿਲਕੁਲ ਦਿਲ ਨਹੀਂ ਕਰਦਾ ਹੁੰਦਾ। ਅਤੇ ਜਿਹੜਾ ਇਹ ਉੱਪਰ ਚੁੱਲ੍ਹਾ ਬਣਾਇਆ, ਇਹਦੇ 'ਤੇ ਬਹੁਤੀ ਜ਼ਿਆਦਾ ਗਰਮੀ ਵੀ ਨਹੀਂ ਆਉਂਦੀ। ਲਓ ਜੀ, ਹੁਣ ਆਪਾਂ ਇੱਥੇ ਪਾਵਾਂਗੇ ਜਿਹੜੇ ਆਪਣੇ ਬੀਜ ਸੀ ਚੌਲਿਆਂ ਦੇ ਅਤੇ ਆਲੂ ਸੀ ਦੋ ਕੱਟੇ ਹੋਏ, ਉਹਨਾਂ ਨੂੰ ਆਪਾਂ ਭੁੰਨਾਂਗੇ। ਜੇ ਆਪਾਂ ਇੱਥੇ ਲੂਣ ਮਿਰਚ ਪਾ ਕੇ ਇਹਨਾਂ ਨੂੰ ਪਾ ਦਿੰਦੇ ਬਾਅਦ ਚੋਂ, ਜਿਵੇਂ ਆਪਾਂ ਸਿੰਪਲ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ, ਤਾਂ ਫਿਰ ਇਹ ਕਾਲੀ ਹੋ ਜਾਂਦੀ ਹੈ ਸਬਜ਼ੀ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਿਲਕੁਲ ਵੀ ਜਿਹੜੀ ਤੁਹਾਡੀ ਕਾਲੀ ਆ ਸਬਜ਼ੀ ਆ, ਕਾਲੀ ਨਹੀਂ ਹੋਊਗੀ। ਦੋ ਤਿੰਨ ਮਿੰਟ ਆਪਾਂ ਇਹਨੂੰ ਭੁੰਨਾਂਗੇ। ਲਓ ਜੀ, ਦੋ ਮਿੰਟ ਹੋ ਗਏ, ਇਹਨੇ ਘਿਓ ਛੱਡਤਾ, ਤੇਲ ਛੱਡਤਾ। ਤੇ ਹੁਣ ਆਪਾਂ ਬਿਲਕੁਲ ਇਹਦੇ 'ਚ ਥੋੜ੍ਹੀ ਜਿਹੀ ਪਾਵਾਂਗੇ ਅਜਮੈਣ। ਅਜਮੈਣ ਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ ਸਬਜ਼ੀ ਦੇ ਵਿੱਚੋਂ। ਜਿੱਥੇ ਤੇਲ ਜਿਹਾ ਸੀ ਮੈਂ ਉੱਥੇ ਪਾਤਾ ਤਾਂ ਕਿ ਅਜਮੈਣ ਵੀ ਭੁੱਜ ਜੇ। ਬਹੁਤ ਛੇਤੀ ਭੁੱਜ ਜਾਂਦੀ ਹੈ ਅਜਮੈਣ। ਤੁਸੀਂ ਚਾਹੋ ਤਾਂ ਪਿਆਜ਼ ਦੇ ਨਾਲ ਪਾ ਸਕਦੇ ਹੋ, ਪਰ ਮੈਂ ਪਹਿਲਾਂ ਭੁੱਲ ਗਈ ਸੀ, ਸੋ ਮੈਨੂੰ ਚੇਤਾ ਆਇਆ, ਹੁਣ ਮੈਂ ਪਾਤੀ। ਤੇ ਇੱਕ ਦੋ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ, ਚੰਗੀ ਤਰ੍ਹਾਂ ਤੇਲ ਛੱਡ ਜੇ ਇਹ। ਪਹਿਲਾਂ ਆਪਾਂ ਅਦਰਕ ਲਸਣ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਿਆ ਸੀ। ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਬੇਸਿਕ ਮਸਾਲੇ, ਲੂਣ, ਮਿਰਚ, ਹਲਦੀ ਤੇ ਬਿਲਕੁਲ ਥੋੜ੍ਹੀ ਜਿਹੀ ਪਾਈ ਆ ਮੈਂ ਕਾਲੀ ਮਿਰਚ। ਜੇ ਤੁਹਾਨੂੰ ਪਸੰਦ ਆ ਤਾਂ ਪਾ ਲਓ, ਵੈਸੇ ਸਾਡੀ ਸਿਹਤ ਵਾਸਤੇ ਬਹੁਤ ਚੰਗੀ ਹੁੰਦੀ ਆ, ਜ਼ਰੂਰ ਖਾਣੀ ਚਾਹੀਦੀ ਆ।
ਲਓ ਜੀ, ਇਹਨੂੰ ਵੀ ਆਪਾਂ ਭੁੰਨਾਂਗੇ ਤੇ ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ ਪਾਣੀ ਤਾਂ ਕਿ ਜਿਹੜਾ ਲੂਣ ਮਿਰਚ ਆ ਸਾਰਾ ਭੁੱਜ ਜੇ, ਹਲਦੀ ਵਗੈਰਾ ਕੱਚੀ ਨਾ ਰਹੇ। ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਪਾਣੀ ਇੱਥੇ ਆਪਾਂ ਨਹੀਂ ਪਾਉਣਾ ਤਾਂ ਕਿ ਆਪਣਾ ਮਸਾਲਾ ਭੁੱਜੇ ਤੇ ਤੇਲ ਛੱਡ ਜੇ। ਜਿੰਨਾ ਵਧੀਆ ਮਸਾਲਾ ਭੁੱਜੂਗਾ, ਉਨੀ ਜਿਹੜੀ ਸਬਜ਼ੀ ਆ ਸਾਡੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਊਗੀ। ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਡੀ ਸਬਜ਼ੀ ਦੇ ਸਵਾਦ ਨੂੰ ਬਹੁਤ ਜ਼ਿਆਦਾ ਵਧਾ ਦਿੰਦੀਆਂ ਨੇ। ਲਓ ਜੀ, ਸਾਰਾ ਤੇਲ ਛੱਡਤਾ ਸਬਜ਼ੀ ਨੇ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਪਾਣੀ। ਜਿੰਨੀ ਕੁ ਤੁਸੀਂ ਤਰੀ ਰੱਖਣੀ ਆ, ਸੰਘਣੀ ਪਤਲੀ, ਤੁਸੀਂ ਉਹਦੇ ਹਿਸਾਬ ਨਾਲ ਪਾਣੀ ਪਾਉਣਾ। ਮੈਂ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਪਾਇਆ ਕਿਉਂਕਿ ਸਬਜ਼ੀ ਆਪਾਂ ਚੁੱਲ੍ਹੇ 'ਤੇ ਰੱਖੀ ਹੋਈ ਆ ਤੇ ਆਪਾਂ ਕੱਢ ਕੇ ਲੈ ਕੇ ਆਵਾਂਗੇ ਨਾਲ ਧਾਰ। ਅੱਗ ਮੈਂ ਹੋਰ ਨਹੀਂ ਬਾਲੀ, ਨਾ ਕੋਈ ਗੋਹਾ ਲਾਇਆ, ਵੈਸੇ ਇਸੇ ਜਿਹੜਾ ਸੇਕ ਆ ਇਸੇ ਨਾਲ ਸਬਜ਼ੀ ਬਣ ਕੇ ਤਿਆਰ ਹੋ ਜੂਗੀ ਤੇ ਐਂਡ 'ਤੇ ਅੱਗ ਆ ਜਿਹੜੀ ਖਤਮ ਹੋ ਜੂਗੀ। ਸਭ ਤੋਂ ਸੌਖਾ ਇਹ ਚੁੱਲ੍ਹੇ 'ਤੇ ਸਬਜ਼ੀ ਬਣਾਉਣ ਦਾ ਤਰੀਕਾ। ਜੇ ਤੁਸੀਂ ਤਰੀ ਵਾਲੀ ਸਬਜ਼ੀ ਬਣਾ ਰਹੇ ਹੋ ਤਾਂ ਜਿੰਨੇ ਕੁ ਗੋਹਿਆਂ ਨਾਲ ਆਪਾਂ ਤੜਕਾ ਲਾਉਂਦੇ ਹਾਂ, ਬਾਲਣ ਨਾਲ, ਉਨੇ ਕੁ ਨਾਲ ਹੀ ਤਕਰੀਬਨ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਲੋੜ ਹੋਈ ਤਾਂ ਥੋੜ੍ਹਾ ਜਿਹਾ ਆਪਾਂ ਹੋਰ ਬਾਲਣ ਲਾ ਲਾਂਗੇ। ਲਓ ਜੀ, ਗਾਂ ਦੇ ਆਪਾਂ ਪਾ ਲਿਆ ਨਿਆਣਾ। ਸ਼ਾਮ ਦੇ ਟਾਈਮ ਇਕੱਲੀ ਗਾਂ ਦੁੱਧ ਦਿੰਦੀ ਆ, ਮੱਝ ਸਵੇਰੇ ਮਿਲਦੀ ਆ, ਕਿਉਂਕਿ ਮੱਝ ਨੂੰ ਸੂਈ ਨੂੰ ਕਾਫੀ ਟਾਈਮ ਹੋ ਗਿਆ। ਵੈਸੇ ਪਸ਼ੂਆਂ ਦਾ ਕੰਮ ਮੈਂ ਬਹੁਤਾ ਜ਼ਿਆਦਾ ਨਹੀਂ ਕਰਦੀ, ਬਸ ਧਾਰ ਵਗੈਰਾ ਕੱਢ ਲਈਦੀ ਆ ਜਦੋਂ ਕਈ ਵਾਰੀ ਖੇਤ ਦੇ ਵਿੱਚ ਕੋਈ ਕੰਮ ਧੰਦਾ ਹੁੰਦਾ ਹੈਲਪਰ ਨੂੰ। ਅਤੇ ਹੁਣ ਤਾਂ ਉਹਦੇ ਉਂਗਲ 'ਤੇ ਸੱਟ ਵੀ ਲੱਗੀ ਹੋਈ ਆ ਪਿਛਲੇ ਮੇਰਾ ਖਿਆਲ ਮਹੀਨੇ ਕੁ ਤੋਂ, ਸੋ ਧਾਰ ਮੈਨੂੰ ਕੱਢਣੀ ਪੈਂਦੀ ਆ, ਨਹੀਂ ਤਾਂ ਫਿਰ ਉਹ ਕੱਢ ਦਿੰਦਾ ਹੁੰਦਾ ਧਾਰ। ਬਾਕੀ ਆਪਣੇ ਘਰ ਦੇ ਕੰਮ ਨੇ ਜੀ, ਆਪ ਹੀ ਕਰਨੇ ਨੇ, ਕੋਈ ਚੱਕਰ ਨਹੀਂ ਹੁੰਦਾ, ਕੰਮ ਸਾਰੇ ਕਰ ਲਈਦੇ ਨੇ ਅਤੇ ਕਰਨੇ ਵੀ ਚਾਹੀਦੇ ਨੇ, ਕਿਉਂਕਿ ਜਦੋਂ ਅਸੀਂ ਖੇਤੀਬਾੜੀ ਨਾਲ ਸੰਬੰਧ ਰੱਖਦੇ ਹਾਂ ਫਿਰ ਇਹ ਕੰਮ ਵੀ ਜ਼ਰੂਰੀ ਨੇ। ਥੋੜ੍ਹਾ ਜਿਹਾ ਹਲਦੀ ਚੱਲਦੀ ਆ, ਇਹ ਅੱਗੇ ਪਿੱਛੇ ਜੇ ਪੈਰ ਕਰੂਗੀ, ਪਰ ਬਾਲਟੀ ਦੇ ਵਿੱਚ ਲੱਤ ਨਹੀਂ ਮਾਰਦੀ। ਅਤੇ ਕਾਫੀ ਜ਼ਿਆਦਾ ਪਸ਼ੂ ਆ ਜਿਹੜੇ ਲਿਬੜੇ ਹੋਏ ਸੀ, ਸਵੇਰੇ ਨਵ੍ਹਾਤੇ ਸੀ ਪਰ ਕੱਚੇ ਦੇ ਵਿੱਚ ਚਿੱਕੜ ਹੋ ਜਾਂਦਾ। ਪੱਕੀ ਜਗ੍ਹਾ ਵੀ ਹੈਗੀ ਆ ਪਰ ਉੱਥੇ ਪਸ਼ੂ ਆ ਜਿਹੜੇ ਨਹੀਂ ਬੈਠਦੇ ਨਹੀਂ ਹੈਗੇ, ਇਹਨਾਂ ਨੂੰ ਵਧੀਆ ਲੱਗਦਾ ਕੱਚੇ 'ਚ ਬੈਠਣਾ, ਸੌਖਾ ਲੱਗਦਾ। ਘਰ ਦੇ ਕੰਮ ਧੰਦੇ ਕਰਨੇ ਵੀ ਬਹੁਤ ਵਧੀਆ ਲੱਗਦੇ ਨੇ। ਜਦੋਂ ਗਰਮੀ ਜ਼ਿਆਦਾ ਹੁੰਦੀ ਆ ਉਦੋਂ ਥੋੜ੍ਹਾ ਔਖਾ ਲੱਗਦਾ, ਪਰ ਜਿਵੇਂ ਅੱਜ ਮੌਸਮ ਸਹੀ ਸੀ ਤਾਂ ਕੋਈ ਫਰਕ ਨਹੀਂ ਲੱਗਦਾ ਹੁੰਦਾ। ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਰੋਜ਼ ਤੁਹਾਡੇ ਨਾਲ ਘਰ ਦੇ ਕੰਮ ਧੰਦੇ ਵੀ ਆਪਾਂ ਸਾਂਝੇ ਕਰਿਆ ਕਰੀਏ, ਬਲੌਗ ਵੀ ਸਾਂਝੇ ਕਰਿਆ ਕਰੀਏ।
ਆਪਾਂ ਬਹੁਤੇ ਪਸ਼ੂ ਨਹੀਂ ਰੱਖਦੇ, ਬਸ ਆਪਣੇ ਇੱਕ ਦੁੱਧ ਜੋਗੇ ਰੱਖੀਦੇ ਆ, ਇੱਕ ਗਾਂ ਇੱਕ ਮੱਝ। ਕੁਛ ਇਹਨਾਂ ਦੇ ਪਿੱਛੇ ਕੱਟੀਆਂ, ਜਿਵੇਂ ਕੱਟੀ ਹੋ ਜਾਂਦੀ ਆ, ਕੋਈ ਵੱਛੀ ਵਗੈਰਾ ਹੋ ਜਾਂਦੀ ਆ, ਕਿਉਂਕਿ ਪਸ਼ੂ ਸਾਂਭਣੇ ਬਹੁਤ ਔਖੇ ਨੇ। ਜੇ ਤਾਂ ਤੁਹਾਡੇ ਕੋਲੇ ਕੋਈ ਹੈਲਪਰ ਵਗੈਰਾ ਹੈਗਾ ਫਿਰ ਤਾਂ ਠੀਕ ਆ, ਨਹੀਂ ਤਾਂ ਫਿਰ ਘਰ ਦੇ ਕੰਮ ਹੀ ਬਹੁਤ ਜ਼ਿਆਦਾ ਹੋ ਜਾਂਦੇ ਨੇ ਇਕੱਲੇ ਜਾਣੇ ਨੂੰ। ਅਤੇ ਬਾਕੀ ਫਿਰ ਬੱਚੇ 'ਤੇ ਬਹੁਤਾ ਧਿਆਨ ਨਹੀਂ ਦਿੱਤਾ ਜਾਂਦਾ, ਨਿਆਣੇ ਨਹੀਂ ਪੜ੍ਹਾਏ ਜਾਂਦੇ, ਜਾਂ ਤਾਂ ਫਿਰ ਨਿਆਣਿਆਂ ਦਾ ਟਿਊਸ਼ਨ ਵਗੈਰਾ ਰਖਵਾਉਣਾ ਪੈਂਦਾ। ਚਲੋ ਜੀ, ਬਾਕੀ ਸਾਰਿਆਂ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ, ਸਾਰਿਆਂ ਦੀ ਐਡਜਸਟਮੈਂਟ ਹੁੰਦੀ ਆ। ਲਓ ਜੀ, ਧਾਰ ਆਪਾਂ ਕੱਢ ਲਈ ਆ। ਟਾਈਮ ਆ ਜਿਹੜਾ ਤਕਰੀਬਨ ਸਾਢੇ ਕੁ ਪੰਜ ਹੋ ਚੁੱਕੇ ਨੇ। ਨਿਆਣਾ ਆਪਾਂ ਖੋਲ੍ਹ ਦਿਆਂਗੇ ਤੇ ਆਪਾਂ ਚੱਲਦੇ ਹਾਂ ਆਪਣੇ ਚੁੱਲ੍ਹੇ ਵੱਲ ਦੁਬਾਰਾ। ਲਓ ਜੀ, ਸਬਜ਼ੀ ਆ ਜਿਹੜੀ ਆਪਣੀ ਪੱਕ ਚੁੱਕੀ ਆ, ਹਾਲੇ ਵੀ ਇਹ ਰਿੱਝ ਰਹੀ ਆ, ਥੱਲੇ ਸਿਰਫ ਸੇਕ ਆ, ਜਿਹੜੇ ਗੋਹੇ ਆਪਣੇ ਸੜ ਗਏ। ਇਹ ਨਹੀਂ ਹੈਗਾ ਵੀ ਸਬਜ਼ੀ ਮੱਚ ਜੂਗੀ ਚੁੱਲ੍ਹੇ 'ਤੇ। ਦੇਖ ਲਓ ਤੁਸੀਂ, ਰਿੱਝੀ ਜਾਂਦੀ ਆ ਤੇ ਸਾਰਾ ਜਿਹੜਾ ਤੇਲ ਆ ਉੱਪਰ ਆ ਗਿਆ। ਕਿੰਨਾ ਸੋਹਣਾ ਆਪਣੀ ਸਬਜ਼ੀ ਦਾ ਰੰਗ ਆਇਆ, ਬਿਲਕੁਲ ਵੀ ਇਹ ਕਾਲੀ ਨਹੀਂ ਹੋਈ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਲਓ ਜੀ, ਸਬਜ਼ੀ ਆਪਾਂ ਥੱਲੇ ਉਤਾਰ ਦਾਂਗੇ ਤੇ ਉੱਧਰ ਆਪਾਂ ਬਣਾਵਾਂਗੇ ਰੋਟੀ, ਤੇ ਨਾਲ ਹੀ ਮੈਂ ਦੁੱਧ ਰੱਖਤਾ। ਜੇ ਸੁੱਕੀ ਸਬਜ਼ੀ ਹੁੰਦੀ ਆ ਫਿਰ ਆਪਾਂ ਧਾਰ ਕੱਢ ਕੇ ਬਾਅਦ ਚੋਂ ਤੜਕਾ ਲਾਉਂਦੇ ਹੁੰਦੇ ਆ, ਕਿਉਂਕਿ ਉਹਨੂੰ ਆਪਾਂ ਛੱਡ ਕੇ ਨਹੀਂ ਜਾ ਸਕਦੇ। ਤੇ ਅੱਜ ਸਬਜ਼ੀ ਜਿਹੜੀ ਤਰੀ ਵਾਲੀ ਸੀ, ਸੋ ਅੱਗ ਚੁੱਲ੍ਹੇ ਦੇ ਵਿੱਚੋਂ ਬੁਝ ਚੁੱਕੀ ਸੀ। ਆਪਾਂ ਨਹੀਂ ਦੁੱਧ ਵਗੈਰਾ ਚੁੱਲ੍ਹੇ 'ਤੇ ਗਰਮ ਕਰ ਲੈਂਦੇ ਹੁੰਦੇ ਹਾਂ, ਕਈ ਵਾਰੀ ਰੋਟੀ ਵਗੈਰਾ ਵੀ ਬਣਾ ਲੈਂਦੇ ਹੁੰਦੇ ਹਾਂ। ਅੱਜ ਬਾਲਣ ਵੀ ਗਿੱਲਾ ਸੀ ਕਿਉਂਕਿ ਮੀਂਹ ਪਿਆ ਹੋਇਆ ਸੀ, ਸੋ ਆਪਾਂ ਰੋਟੀ ਅੰਦਰ ਬਣਾਵਾਂਗੇ ਗੈਸ 'ਤੇ। ਪਿੰਡਾਂ ਦੇ ਵਿੱਚ ਜਿਹੜੀ ਰੋਟੀ ਵਗੈਰਾ ਬਹੁਤ ਛੇਤੀ ਖਾ ਲਈ ਜਾਂਦੀ ਹੈ, ਤਕਰੀਬਨ ਸੱਤ ਸਾਢੇ ਸੱਤ ਵਜੇ ਸਾਰਿਆਂ ਦਾ ਕੰਮ ਨਿਬੜ ਜਾਂਦਾ, ਵਧੀਆ ਵੀ ਲੱਗਦਾ। ਫਿਰ ਉਸ ਤੋਂ ਬਾਅਦ ਤੁਸੀਂ ਆਰਾਮ ਨਾਲ ਆਪਣਾ ਤੁਰ ਫਿਰ ਸਕਦੇ ਹੋ, ਸੈਰ ਵਗੈਰਾ ਕਰ ਸਕਦੇ ਹੋ, ਗੱਲਾਂ ਮਾਰ ਸਕਦੇ ਹੋ ਬੈਠ ਕੇ। ਜੇ ਕੰਮ ਧੰਦਿਆਂ ਨੂੰ ਹੀ ਹਨੇਰਾ ਹੋ ਜੇ ਫਿਰ ਇਹ ਸਾਰੀਆਂ ਚੀਜ਼ਾਂ ਛੁੱਟ ਜਾਂਦੀਆਂ ਨੇ। ਅਤੇ ਆਪਾਂ ਕੋਠੇ 'ਤੇ ਚਲੇ ਜਾਵਾਂਗੇ ਰੋਟੀ ਵਗੈਰਾ ਬਣਾ ਕੇ ਖਾ ਕੇ, ਮੈਂ, ਸਰਦਾਰ ਜੀ ਅਤੇ ਬੇਟਾ ਉੱਥੇ ਦੇਵਾਂਗੇ ਗੇੜੇ। ਬਹੁਤ ਜ਼ਿਆਦਾ ਵਧੀਆ ਲੱਗਦਾ, ਗੱਲਾਂ ਵੀ ਕਰੀ ਜਾਂਦੇ ਹਾਂ ਅਤੇ ਰੋਟੀ ਵੀ ਹਜ਼ਮ ਹੋ ਜਾਂਦੀ ਹੈ।
ਨਾਲ ਹੀ ਮੈਂ ਦੁੱਧ ਗਰਮ ਰੱਖਿਆ, ਕਿਉਂਕਿ ਫਿਰ ਕਈ ਵਾਰੀ ਜੇ ਆਪਾਂ ਬਾਅਦ ਚੋਂ ਰੱਖੀਏ ਤਾਂ ਨਿਕਲਣ ਦਾ ਡਰ ਹੋ ਜਾਂਦਾ। ਇੱਥੇ ਮੈਂ ਨੇੜੇ ਆ, ਰੋਟੀ ਵੀ ਬਣਾ ਲੂੰਗੀ ਤੇ ਦੁੱਧ ਵੀ ਗਰਮ ਹੋ ਜੂਗੀ। ਇਹ ਪੀਣ ਵਾਲਾ ਦੁੱਧ ਆ ਤੇ ਵਿੱਚੋਂ ਆਪਾਂ ਦਹੀਂ ਵਗੈਰਾ ਜਮਾ ਲਾਂਗੇ, ਕਿਉਂਕਿ ਹੁਣ ਆਪਾਂ ਨਹੀਂ ਰਿੜਕਦੇ, ਦੁੱਧ ਥੋੜ੍ਹਾ ਹੁੰਦਾ ਲੱਗ ਜਾਂਦਾ। ਜੇ ਕਈ ਵਾਰੀ ਬਚਦਾ ਤਾਂ ਫਿਰ ਰਿੜਕਣੇ 'ਚ ਪਾ ਦੇਈਦਾ। ਉਮੀਦ ਹੈ ਜੀ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ। Thank you.